ਇੱਕ ਓੰਕਾਰ ਹੁਕਮ ਸਤ ਸ੍ਰੀ Waheguru ਜੀ ਕੀ ਫਤਿਹ। zafarnama ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਹਾ ਕੋ ਰਹੀਮ। ਅਮਾ ਬਖਸ਼ ਬਖਸ਼ਿੰਦ ਓ ਦਸਤਗੀਰ, ਰਜ਼ਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਸ਼ਹਿਨਸ਼ਾਹ ਖੂਬੀ ਦੇਹੋ ਰਹਿਨਮੂ, ਕੇ ਬੇਗੂਨ ਬੇਚੂਨ ਚੂੰ ਬੇਨਮੂ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦ ਓ ਐਸ਼ ਅਰਸ਼। ਜਹਾਂ ਪਾਕ ਜ਼ਬਰ ਅਸਤ ਜ਼ਾਹਰ ਜ਼ਹੂਰ, ਅਤਾ ਮੇ ਦੇਹਦ ਹਮਚੋ ਹਾਜ਼ਰ ਹਜ਼ੂਰ। ਅਤਾ ਬਖਸ਼ ਦੋ ਪਾਕ ਪਰਵਰਦਗਾਰ, ਰਹੀਮ ਅਸਤ ਰੋਜ਼ੀ ਦੇਹੋ ਹਰ ਦਿਆਰ। ਕੇ ਸਾਹਿਬ ਦਿਆਰ ਅਸਤ ਆਜ਼ਮ ਅਜ਼ੀਮ, ਕੇ ਹੁਸਨਲ ਜਮਾਲ ਅਸਤ ਰਾਜ਼ਕ ਰਹੀਮ। ਕੇ ਸਾਹਿਬ ਸ਼ਊਰ ਅਸਤ ਆਜਿਜ਼ ਨਿਵਾਜ, ਗਰੀਬੁਲ ਪਰਸਤੋ ਗਨੀਮੁਲ ਗੁਦਾਜ਼। ਸ਼ਰੀਅਤ ਪਰਸਤੋ ਫਜ਼ੀਲਤ ਮੁਆਬ, ਹਕੀਕਤ ਸ਼ਨਾਸੋ ਨਬੀ ਉਲ ਕਿਤਾਬ। ਕੇ ਦਾਨਸ਼ ਪਯੋਹ ਅਸਤ ਸਾਹਿਬ ਸ਼ਊਰ, ਹਕੀਕਤ ਸ਼ਨਾਸ ਅਸਤ ਜ਼ਾਹਰ ਜ਼ਹੂਰ। ਸ਼ਨਾਸ਼ਿੰਦਾਏ ਇਲਮ ਆਲਮ ਖੁਦਾਏ, ਕੁਸ਼ਾਇੰਦਾਏ ਕਾਰ ਆਲਮ ਕੁਸ਼ਾਏ। ਗੁਜ਼ਾਰਿੰਦਾਏ ਕਾਰ ਆਲਮ ਕਬੀਰ, ਸ਼ਨਾਸ਼ਿੰਦ ਇਲਮ ਆਲਮ ਅਮੀਰ। ਦਾਸਤਾਨ। ਮਰਾ ਐਤਬਾਰੇ ਬਰ ਈਂ ਕਸਮ ਨੇਸਤ, ਕਿ ਏਜਦ ਗਵਾਹ ਅਸਤ ਯਜ਼ਦਾਂ ਯਕੇਸਤ। ਨਾ ਕਤਰਹ ਮਰਾ ਐਤਬਾਰੇ ਬਰੋਸਤ, ਕਿ ਬਖਸ਼ੀ ਵਾ ਦਿਵਾਂ ਹਮੈ ਕਿਜਬ ਗੋਸਤ। ਕਸੇ ਕੌਲ ਕੁਰਾਂ ਕੁਨਦ ਐਤਬਾਰ, ਹਮਾ ਰੋਜ਼ ਆਖਰ ਸ਼ਵਦ ਮਰਦ ਖੁਆਰ। ਹੁਮਾਰਾ ਕਸੇ ਸਾਇਹ ਆਇਦ ਬਜ਼ੇਰ, ਬਰੋ ਦਸਤ ਦਾਰਦ ਨਾ ਜਾਗੋ ਦਲੇਰ। ਕਸੇ ਪੁਸ਼ਤ ਉਫਤਦ ਪਸੇ ਸ਼ੇਰ ਨਰ, ਨਾ ਗੀਰਦ ਬੁਜ਼ੋ ਮੇਸ਼ ਆਹੂ ਗੁਜ਼ਰ। ਕਸਮ ਮੁਸਹਫੇ ਖੂਫੀਅਹ ਗਰ ਈਂ ਖੁਰਮ, ਨਾ ਫੌਜੇ ਅਜ਼ੀਂ ਜ਼ੇਰ ਸੁਮ ਅਫ ਕੁਨਮ। ਗੁਰਸਨਹ ਚਿਕਾਰੇ ਕੁਨਦ ਚਿਹਲ ਨਰ, ਕਿ 10 ਲੱਖ ਬਰ ਆਇਦ ਬਰੋ ਬੇਖਬਰ। ਕਿ ਪੈਮਾ ਸ਼ਿਕਨ ਬੇਦਰੰਗ ਆਮਦੰਦ, ਮੀਆਂ ਤੇਗ ਤੀਰੋ ਤੁਫੰਗ ਆਮਦੰਦ। ਬਾ ਲਾਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰੋ ਤੁਫੰਗ ਆਮਦਮ। ਚੁਕਾਰ ਅਜ਼ ਹਮਹਿ ਹੀਲਤੇ ਦਰ ਗੁਜਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੇਰ ਦਸਤ। ਚੇ ਕਸਮੇ ਕੁਰਾਂ ਮਨ ਕੁਨਮ ਐਤਬਾਰ, ਵਗਰਨਹ ਤੋ ਗੋਈ ਮਨ ਈਂ ਰਹਿ ਚੇ ਕਾਰ। ਨ ਦਾਨਮ ਕੇ ਈ ਮਰਦ ਰੋਬਾਹ ਪੇਚ, ਮਗਰ ਹਰਗਜ਼ ਈਂ ਰਹਿ ਨਿਆਰਦ ਬਹੀਚ। ਹਰ ਆਂ ਕਸ ਕੇ ਕੌਲੇ ਕੁਰਾਂ ਆਇਦਸ਼, ਨ ਜ਼ੋ ਬਸਤਨੋ ਕੁਸ਼ਤਨੋ ਬਾਇਦਸ਼। ਬਰੰਗੇ ਮਗਸ ਸਿਆਹ ਪੋਸ਼ ਆਮਦੰਦ, ਬਾ ਯਕ ਬਾਰਗੀ ਦਰ ਖਰੋਸ਼ ਆਮਦੰਦ। ਹਰ ਆਂ ਕਸ ਜ਼ੇ ਦੀਵਾਰ ਆਮਦ ਬਰੂੰ, ਬਖੁਰਦਨ ਯਕੇ ਤੀਰ ਸ਼ੁਦ ਗਰਕ ਖੂੰ। ਕਿ ਬੇਰੂਨ ਆਮਦ ਕਸੇ ਜ਼ੋ ਦੀਵਾਰ, ਨ ਖੁਰਦੰਦ ਤੀਰੋ ਨ ਗਸ਼ਤੰਦ ਖੁਆਰ। ਚੋ ਦੀਦਮ ਕੇ ਨਾਹਰ ਬੇਆਮਦ ਬਜੰਗ, ਚਸ਼ੀਦਨ ਯਕੇ ਤੀਰ ਤਨ ਬੇਦੁਰੰਗ। ਹਮ ਆਖਰ ਗੁਰੇਜ਼ ਬਜਾਏ ਮੁਸਾਫ, ਬਸੇ ਖਾਨਹ ਖੁਰਦੰਦ ਬੇਰੂੰ ਗਜ਼ਾਫ। ਕਿ ਅਫਗਾਨ ਦੀਗਰ ਬੇਆਮਦ ਬਜੰਗ, ਚੋ ਸੈਲੇ ਰਵਾਂ ਹਮ ਚੋ ਤੀਰੋ ਤੁਫੰਗ। ਬਸੇ ਹਮਲਹ ਕਰਦੰਦ ਬਾ ਮਰਦਾਨਗੀ, ਹਮ ਅਜ਼ ਹੋਸ਼ਗੀ ਹਮ ਜ਼ੇ ਦੀਵਾਨਗੀ। ਬਸੇ ਹਮਲੇ ਕਰਦਹ ਬਸੇ ਜ਼ਖਮ ਖੁਰਦ, ਦੋ ਕਸਰਾ ਬਜਾਂ ਕੁਸ਼ਤ ਜਾਂ ਹਮ ਸਪੁਰਦ। ਕਿ ਆਂ ਖ਼ਵਾਜਹ ਮਰਦੂਦ ਸਾਏ ਦੀਵਾਰ, ਬਾ ਮੈਦਾਨੇ ਆਮਦ ਬਾ ਮਰਦਾਨ ਵਾਰ। ਦਰੇਗਾ ਅਗਰ ਰੂਏ ਓ ਦੀਦ ਮੇ, ਬਾ ਯਕ ਤੀਰ ਲਾਚਾਰ ਬਖਸ਼ੀਦ ਮੇ। ਹਮ ਆਖਰ ਬਸੇ ਜ਼ਖਮ ਤੀਰੋ ਤੁਫੰਗ, ਦੋ ਸੂਏ ਬਸੇ ਕੁਸ਼ਤਹ ਸ਼ੁਦ ਬੇਦਰੰਗ। ਬਸੇ ਬਾਨ ਬਾਰੀਦ ਤੀਰੋ ਤੁਫੰਗ, ਜ਼ਮੀਨ ਗਸ਼ਤ ਹਮ ਚੂ ਗੁਲੇ ਲਾਲਹ ਰੰਗ। ਸਰੋ ਪਾਏ ਅੰਬੋਹ ਚੰਦਾਂ ਸ਼ੁਦਹ, ਕਿ ਮੈਦਾਨ ਪੁਰ ਅਜ਼ ਗੋਇ ਚੌਗਾਂ ਸ਼ੁਦਹ। ਤਰੰਕਾਰ ਤੀਰੋ ਤਰੰਕੇ ਕਮਾਂ, ਬਰਾਮਦ ਯਕੇ ਹਾਏ ਹੂ ਅਜ਼ ਜਹਾਂ। ਦਿਗਰ ਸ਼ੋਰਸ਼ੇ ਕੈਬਰੇ ਕੀਨਹਿ ਕੋਸ਼, ਜ਼ ਮਰਦਾਨਹਿ ਮਰਦਾਂ ਬਰੂੰ ਰਫਤ ਹੋਸ਼। ਹਮ ਆਖਰ ਚੇ ਮਰਦੀ ਕੁਨਦ ਕਾਰਜ਼ਾਰ, ਕਿ ਬਰ ਚਿਹਲ ਤਨ ਆਇਦਸ਼ ਬੇਸ਼ੁਮਾਰ। ਚਰਾਗੇ ਜਹਾਨੇ ਸ਼ੁਦਹ ਬੁਰਕਹ ਪੋਸ਼, ਸ਼ਬੇ ਸ਼ਹਿ ਬਰ ਆਮਦ ਹਮੈ ਜਲਵਹਿ ਜੋਸ਼। ਹਰ ਆਂ ਕਸ ਕੇ ਕੌਲੇ ਕੁਰਾਂ ਆਇਦਸ਼, ਕਿ ਜਜ਼ਦਾਂ ਬਰੋ ਰਹਿਨੁਮਾ ਆਇਦਸ਼। ਨਾ ਪੇਚੀਦ ਮੂਏ ਨਾ ਰੰਜੀਦ ਤਨ, ਕਿ ਬੇਰੂੰ ਖੁਦ ਆਵਰਦ ਦੁਸ਼ਮਨ ਸ਼ਿਕਨ। ਨਾ ਦਾਨਮ ਕੇ ਈ ਮਰਦ ਪੈਮਾ ਸ਼ਿਕਨ, ਕਿ ਦੌਲਤ ਪਰਸਤ ਅਸਤ ਈਮਾਂ ਫਿਕਨ। ਨਾ ਈਮਾਂ ਪਰਸਤੀ ਨਾ ਔਜ਼ਾਏ ਦੀਨ, ਨਾ ਸਾਹਿਬ ਸ਼ਨਾਸੀ ਨਾ ਮੁਹੰਮਦ ਯਕੀਨ।
ਹਰ ਆਂ ਕਸ ਕੇ ਈਮਾਂ ਪਰਸਤੀ ਕੁਨਦ, ਨਾ ਪੈਮਾਂ ਖੁਦਾਸ਼ ਪੇਸ਼ ਪਸਤੀ ਕੁਨਦ। ਕਿ ਈਂ ਮਰਦ ਰਾ ਜ਼ਰਹ ਐਤਬਾਰ ਨੇਸਤ, ਚੇ ਕਸਮੇ ਕੁਰਾਨ ਅਸਤ ਯਜ਼ਦਾਂ ਯਕੇਸਤ। ਚੋ ਕਸਮੇ ਕੁਰਾਨ ਸਦ ਕੁਨਦ ਇਖਤਿਆਰ, ਮਰਾ ਕਤਰਹ ਨਿਆਇਦ ਅਜ਼ੋਂ ਐਤਬਾਰ। ਅਗਰਚੇ ਤੁਰਾ ਐਤਬਾਰ ਆਮਦੇ, ਕਮਰ ਬਸਤਹ ਪੇਸ਼ਵਾ ਆਮਦੇ। ਕਿ ਫਰਜ਼ ਅਸਤ ਬਰਸਰ ਤੁਰਾ ਈਂ ਸੁਖਨ, ਕਿ ਕੌਲੇ ਖੁਦਾ ਅਸਤ ਕਸਮ ਅਸਤ ਮਨ। ਅਗਰ ਹਜ਼ਰਤੇ ਖੁਦ ਛਿਤਾਦਹ ਸ਼ਵਦ, ਬਾ ਜਾਨੋ ਦਿਲੇ ਕਾਰ ਵਾਜਹ ਸ਼ਵਦ। ਸ਼ੁਮਾ ਰਾ ਚੋ ਫਰਜ਼ ਅਸਤ ਕਾਰੇ ਕੁਨੀ, ਬਾ ਮੂਜਬ ਨਵਿਸ਼ਤਹ ਸ਼ੁਮਾਰੇ ਕੁਨੀ। ਨਵਿਸ਼ਤਹ ਰਸੀਦੋ ਬਾ ਗੁਫਤੇ ਜ਼ੁਬਾਨ, ਬਬਾਇਦ ਕੇ ਕਾਰ ਈਂ ਬਰਾਹਤ ਰਸਾਂ। ਹਮੂ ਮਰਦ ਬਾਇਦ ਸ਼ਵਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਕਿ ਕਾਜ਼ੀ ਮਾਰਾ ਗੁਫਤੇ ਬੇਰੂਨਿਯਮ, ਅਗਰ ਰਾਸਤੀ ਖੁਦ ਬਿਆਰੀ ਕਦਮ। ਤੁਰਾ ਅਗਰ ਬਬਾਇਦ ਬਾ ਕੌਲੇ ਕੁਰਾਨ, ਬਨਿਜ਼ਦੇ ਸ਼ੁਮਾ ਰਾ ਰਸਾਨਮ ਹੁਮਾ। ਕਿ ਤਸ਼ਰੀਫ ਦਰ ਕਸਮਹ ਕਾਂਗੜ ਕੁਨਦ, ਵਜ਼ਾਂ ਪਸ ਮੁਲਾਕਾਤ ਬਾਹਮ ਸ਼ਵਦ। ਨਾ ਜ਼ਰਹ ਦਰੀਂ ਰਾਹ ਖਤਰਹ ਤੁਰਾਸਤ, ਹਮਹਿ ਕੌਮ ਬੈਰਾੜ ਹੁਕਮੇ ਮਾਰਾਸਤ। ਬਿਆ ਤਾਂ ਬਾ ਮਨ ਖੁਦ ਜ਼ੁਬਾਨੀ ਕੁਨੇਮ, ਬਾ ਰੂਏ ਸ਼ੁਮਾ ਮਿਹਰਬਾਨੀ ਕੁਨੇਮ। ਯਕੇ ਅਸਪ ਸ਼ਾਇਸਤ ਏ 1000, ਬਿਆ ਤਾਂ ਬਗੀਰੀ ਬਾ ਮਨ ਈਂ ਦਿਆਰ। ਸ਼ਹਿਨਸ਼ਾਹੇ ਰਾ ਬੰਦੇ ਚਾਕਰੇਮ, ਅਗਰ ਹੁਕਮ ਆਇਦ ਬਾ ਜਾਂ ਹਾਜ਼ਰੇਮ। ਅਗਰਚੇ ਬਿਆਇਦ ਬਾ ਫੁਰਮਾਨ ਮਨ, ਹਜ਼ੂਰ ਤਾਂ ਬਿਆਯਮ ਹਮਹਿ ਜਾਨ ਤਨ। ਅਗਰ ਤੋ ਬਾ ਯਜ਼ਦਾਂ ਪਰਸਤੀ ਕੁਨੀ, ਬਾ ਕਾਰੇ ਮਾਰਾ ਈਂ ਨਾ ਸੁਸਤੀ ਕੁਨੀ। ਬਬਾਇਦ ਕੇ ਜੈਦਾਂ ਸ਼ਨਾਸ਼ੀ ਕੁਨੀ, ਨਾ ਗੁਫਤੇ ਕਸ਼ਾਕਸ਼ ਖਰਾਸ਼ੀ ਕੁਨੀ। ਤੋ ਮਸਨਦ ਨਸ਼ੀਂ ਸਰਵਰੇ ਕਾਇਨਾਤ, ਕਿ ਅਜਬ ਅਸਤ ਇਨਸਾਫ ਈਂ ਹਮ ਸਿਫਾਤ। ਕਿ ਅਜਬ ਅਸਤ ਇਨਸਾਫ ਦੀਂ ਪਰਵਰੀ, ਕਿ ਹੈਫ ਅਸਤ ਸਦ ਹੈਫ ਈਂ ਸਰਵਰੀ। ਕਿ ਅਜਬ ਅਸਤ ਅਜਬ ਅਸਤ ਫਤਵਹ ਸ਼ੁਮਾ, ਬਜੁਜ ਰਾਸਤੀ ਸੁਖਨ ਗੁਫਤਨ ਜ਼ਿਆਂ। ਮਾ ਜ਼ਨ ਤੇਗ ਬਰ ਖੂਨ ਕਸ ਬੇਦਰੇਗ, ਤੁਰਾ ਨੀਜ਼ ਖੂਨ ਅਸਤ ਬਾ ਚਰਖ ਤੇਗ। ਤੋ ਗਾਫਲ ਮਾ ਸ਼ੋ ਮਰਦ ਯਜ਼ਦਾਂ ਹਿਰਾਸ, ਕਿ ਓ ਬੇਨਿਆਜ਼ ਅਸਤ ਓ ਬੇਸਿਪਾਸ, ਕਿ ਓ ਬੇਮੁਹਾਬ ਅਸਤ ਸ਼ਾਹਾਨਸ਼ਾਹ, ਜ਼ਮੀਨੋ ਜ਼ਮਾਂ ਸੱਚਾ ਏ ਪਾਤਸ਼ਾਹ। ਖੁਦਾਵੰਦ ਏਜ਼ਦ ਜ਼ਮੀਨੋ ਜ਼ਮਾਨ, ਕੁਨਿੰਦ ਸਤ ਹਰ ਕਸ ਮਕੀਨੋ ਮਕਾਨ। ਹਮ ਅਜ਼ ਪੀਰ ਮੋਰੋ ਹਮ ਅਜ਼ ਫੀਲਤਾਨ, ਕਿ ਆਜਜ਼ ਨਿਵਾਜ ਅਸਤ ਗਾਫਲ ਸ਼ਿਕਨ। ਕਿ ਓ ਰਾ ਚੋ ਇਸਮ ਅਸਤ ਆਜਜ਼ ਨਿਵਾਜ, ਕਿ ਓ ਬੇਸਿਪਾਸ ਅਸਤ ਓ ਬੇਨਿਆਜ਼, ਕਿ ਓ ਬੇਨਗੂਨ ਅਸਤ ਵਾ ਓ ਬੇਚਗੂਨ, ਕਿ ਓ ਰਹਿਨੁਮਾ ਅਸਤ ਓ ਰਹਿਨਮੂ। ਕਿ ਬਰਸਰ ਤੁਰਾ ਫਰਜ਼ ਕਸਮੇ ਕੁਰਾਨ, ਬਗੁਫਤਹ ਸ਼ੁਮਾ ਕਾਰ ਖੂਬੀ ਰਸਾਨ। ਬਿਬਾਇਤ ਤੋ ਦਾਨਿਸ਼ ਪਰਸਤੀ ਕੁਨੀ, ਬਾ ਕਾਰੇ ਸ਼ੁਮਾ ਚਿਰਹ ਦਸਤੀ ਕੁਨੀ। ਚਿਹਾ ਸ਼ੁਦ ਕੇ ਚੂੰ ਬਚਗਾਂ ਕੁਸ਼ਤਹ ਚਾਰ, ਕਿ ਬਾਕੀ ਬੇਮਾਂਦ ਅਸਤ ਪੇਚੀਦਹ ਮਾਰ। ਚੇ ਮਰਦੀ ਕੇ ਅਹਗਰ ਖਾਮੋਸ਼ਾ ਕੁਨੀ, ਕਿ ਆਤਿਸ਼ ਦਮਾ ਰਾ ਬਾਦੌਰਾ ਕੁਨੀ। ਚੇ ਖੁਸ਼ ਗੁਫਤ ਫਿਰਦੌਸੀਏ ਖੁਸ਼ ਜ਼ੁਬਾਨ, ਸ਼ਿਤਾਬੀ ਬਵਦ ਕਾਰ ਆਹਰਮਾਨਾ। ਕਿ ਮਾ ਬਾਰਗਹ ਹਜ਼ਰਤ ਆਇਮ ਸ਼ੁਮਾ, ਅਜ਼ਾਂ ਰੋਜ਼ ਬਾਸ਼ੀ ਵਾ ਸ਼ਾਹਿਦ ਸ਼ੁਮਾ। ਵਗਰ ਨਹਿ ਤੋ ਈ ਹਮ ਫਰਾਮੋਸ਼ ਕੁਨਦ, ਤੁਰਾ ਹਮ ਫਰਾਮੋਸ਼ ਯਜ਼ਦਾਂ ਕੁਨਦ। ਅਗਰ ਕਾਰ ਈਂ ਬਰ ਤੋ ਬਸਤੀ ਕਮਰ, ਖੁਦਾਵੰਦ ਬਾਸ਼ਦ ਤੁਰਾ ਬਹਿਰਵਰ। ਕਿ ਈਂ ਕਾਰ ਨੇਕ ਅਸਤ ਦੀਨ ਪਰਵਰੀ, ਚੋ ਯਜ਼ਦਾਂ ਸ਼ਨਾਸੀ ਬਾਜਾਂ ਬਰਤਰੀ। ਤੁਰਾ ਮਨ ਨਦਾਨਮ ਕੇ ਯਜ਼ਦਾਂ ਸ਼ਨਾਸ, ਬਰਾਮਦ ਜ਼ ਤੋ ਕਾਰਾ ਪੁਰਖਰਾਸ਼। ਸ਼ਨਾਸ਼ਦ ਹਮੀ ਤੋ ਨਾ ਯਜ਼ਦਾਂ ਕਰੀਮ, ਨਾ ਖਾਹਦ ਹਮੀ ਤੋ ਬਦੌਲਤ ਅਜ਼ੀਮ। ਅਗਰ ਸਦ ਕੁਰਾਂ ਰਾ ਬਖੁਰਦੀ ਕਸਮ, ਮਰਾ ਐਤਬਾਰੇ ਨ ਈਂ ਜ਼ਰਹ ਦਮ। ਹਜ਼ੂਰੇ ਨਿਆਇਮ ਨ ਈਂ ਰਹਿ ਸ਼ਵਮ, ਅਗਰ ਸ਼ੈ ਬਖਾਹਦ ਮਨ ਆਜਾ ਰਵਮ। ਖੁਸ਼ਸ਼ ਸ਼ਾਹ ਸ਼ਾਹਾਨ ਔਰੰਗਜ਼ੇਬ, ਕਿ ਚਾਲਾਕ ਦਸਤ ਅਸਤ ਚਾਬਕ ਰਕੀਬ। ਚੇ ਹੁਸਨਲ ਜਮਾਲ ਅਸਤ ਰੌਸ਼ਨ ਜ਼ਮੀਰ, ਖੁਦਾਵੰਦ ਮੁਲਕ ਅਸਤ ਸਾਹਿਬ ਅਮੀਰ। ਬਾ ਤਰਤੀਬ ਦਾਨਿਸ਼ ਬਾ ਤਦਬੀਰ ਤੇਗ, ਖੁਦਾਵੰਦ ਦੇਗੋ ਖੁਦਾਵੰਦ ਤੇਗ। ਕਿ ਰੌਸ਼ਨ ਜ਼ਮੀਰ ਅਸਤ ਹੁਸਨਲ ਜਮਾਲ, ਖੁਦਾਵੰਦ ਬਖਸ਼ਿੰਦਹ ਮੁਲਕ ਮਾਲ। ਕਿ ਬਖਸ਼ਿਸ਼।
ਕਬੀਰ ਅਸਤ ਦਰ ਜੰਗ ਕੋਹ, ਮਲਾਇਕ ਸਿਫਤ ਚੂੰ ਸੁਰੱਈਆ ਸ਼ਕੋਹ। ਸ਼ਹਿਨਸ਼ਾਹ ਔਰੰਗਜ਼ੇਬ ਆਲਮੀਨ, ਕਿ ਦਾਰਾਏ ਦੌਰ ਅਸਤ ਦੂਰ ਅਸਤ ਦੀਨ। ਮਨਮ ਕੁਸ਼ਤਨਮ ਕੋਹੀਆਂ ਬੁੱਤ ਪਰਸਤ, ਕਿ ਓ ਬੁੱਤ ਪਰਸਤੰਦ ਮਨ ਬੁੱਤ ਸ਼ਿਕਸ਼ਤ। ਬੁਬੀਂ ਗਰਦਸ਼ੇ ਬੇਵਫਾਈ ਜ਼ਮਾਂ, ਪਸੇ ਪੁਸ਼ਤ ਅਫਤਦ ਰਸਾਨਦ ਜ਼ਿਆਂ। ਬੁਬੀਂ ਕੁਦਰਤੇ ਨੇਕ ਯਜ਼ਦਾਨ ਪਾਕ, ਕਿ ਅਜ ਯਕ ਬਾ 10 ਲੱਖ ਰਸਾਨਦ ਹਿਲਾਕ। ਕਿ ਦੁਸ਼ਮਨ ਕੁਨਦ ਮਿਹਰਬਾਨ ਅਸਤ ਦੋਸਤ, ਕਿ ਬਖਸ਼ਿੰਦਗੀ ਕਾਰ ਬਖਸ਼ਿੰਦਹ ਓਸਤ। ਰਿਹਾਈ ਦੇਹੋ ਰਹਿਨੁਮਾਈ ਦੇਹਦ, ਜ਼ੁਬਾਂ ਰਾ ਬਾ ਸਿਫਤ ਆਸ਼ਨਾਈ ਦੇਹਦ। ਖਸਮ ਰਾ ਚੋ ਕੋਰੋ ਕੁਨਦ ਵਕਤ ਕਾਰ, ਯਤੀਮਾਂ ਬੇਰੂ ਬੁਰਦ ਬੇਜ਼ਖਮ ਖਾਰ। ਹਰ ਆਂ ਕਸ ਕਸੋ ਰਾਸਤਬਾਜ਼ੀ ਕੁਨਦ, ਰਹੀਮੇ ਬਰੋ ਰਹਿਮ ਸਾਜ਼ੀ ਕੁਨਦ। ਕਸੇ ਖਿਜਮਤ ਆਇਦ ਬਸੇ ਦਿਲ ਵ ਜਾਂ, ਖੁਦਾਵੰਦ ਬਖਸ਼ੀਦ ਬਰ ਵੈ ਅਮਾਂ। ਚੇ ਦੁਸ਼ਮਨ ਕਜ਼ਾਂ ਹੀਲਾ ਸਾਜ਼ੀ ਕੁਨਦ, ਅਗਰ ਰਹਿਨੁਮਾ ਬਰ ਵੈ ਰਾਜੀ ਸ਼ਵਦ। ਅਗਰ ਬਰ ਯਕ ਆਇਦ ਦਹੋ ਦਹ ਹਜ਼ਾਰ, ਨਿਗਹਿਬਾਨ ਓ ਰਾ ਸ਼ਵਦ ਕਿਰਦਗਾਰ। ਤੁਰਾ ਅਗਰ ਨਜ਼ਰ ਹਸਤ ਲਸ਼ਕਰ ਵ ਜ਼ਰ, ਕਿ ਮਾਰਾ ਨਿਗਾਹ ਅਸਤ ਯਜ਼ਦਾਂ ਸ਼ੁਕਰ। ਕਿ ਓ ਰਾ ਗਰੂਰ ਅਸਤ ਬਰ ਮੁਲਕ ਮਾਲ, ਵ ਮਾਰਾ ਪਨਾਹ ਅਸਤ ਯਜ਼ਦਾਂ ਅਕਾਲ। ਤੋ ਗਾਫਲ ਮਾਸ਼ੋਈ ਸਿਪੰਜੀ ਸਰਾਏ, ਕਿ ਆਲਮ ਬਾ ਗੁਜ਼ਰ ਸਰੇ ਜਾਂ ਬਜਾਏ। ਬੁਬੀਂ ਗਰਦਸ਼ੇ ਬੇਵਫਾਈ ਜ਼ਮਾਂ, ਕਿ ਬੁਗਜਸ਼ਤ ਬਰ ਹਰ ਮਕੀਨੋ ਮਕਾਂ। ਤੋ ਗਰ ਜ਼ਬਰ ਆਜ਼ਜ਼ ਖਰਾਸ਼ੀ ਮਕੁਨ, ਕਸਮ ਰਾ ਬਾਤੇ ਸ਼ੈ ਤਰਾਸ਼ੀ ਮਕੁਨ। ਹੱਕ ਯਾਰ ਬਾਸ਼ਦ ਚੇ ਦੁਸ਼ਮਨ ਕੁਨਦ, ਅਗਰ ਦੁਸ਼ਮਨੀ ਰਾ ਬਾ ਸਦ ਤਨ ਕੁਨਦ। ਖਸਮ ਦੁਸ਼ਮਨੀ ਗਰ ਹਜ਼ਾਰ ਆਵਰਦ, ਨਾ ਯਕ ਮੂਏ ਓ ਰਾ ਆਜ਼ਾਰ ਆਵਰਦ। ਖਸਮ ਦੁਸ਼ਮਨੀ ਗਰ ਹਜ਼ਾਰ ਆਵਰਦ, ਨਾ ਯਕ ਮੂਏ ਓ ਰਾ ਆਜ਼ਾਰ ਆਵਰਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।